ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਾਜ਼ਰ ਹਾਂ ਤੁਹਾਡੇ
ਦਾ ਬੂਟਾ ਅਸਾਂ ਪਾਣੀ ਦੇ ਦੇ ਪਾਲਿਆ, ਆੜੂਏ ਦਾ ਬੂਟਾ, ਆੜੂਏ ਦਾ ਬੂਟਾ ਅਸਾਂ ਪਾਣੀ ਦੇ ਦੇ ਪਾਲਿਆ, ਆੜੂਏ ਦਾ ਬੂਟਾ। ਆਸ ਵਾਲਾ ਦੀਵਾ ਅਸਾਂ ਵਿਹੜੇ ਵਿੱਚ ਬਾਲਿਆ, ਆਸ ਵਾਲਾ ਦੀਵਾ, ਆਸ ਵਾਲਾ ਦੀਵਾ ਅਸਾਂ ਵਿਹੜੇ ਵਿੱਚ ਬਾਲਿਆ, ਆਸ ਵਾਲਾ ਦੀਵਾ। ਚੇਤਰ ਦਾ ਮਹੀਨਾ ਪਾਣੀ ਪਾਉਂਦੀ ਆਂ ਮੈਂ ਬੂਟੇ ਨੂੰ, ਚੇਤਰ ਦਾ ਮਹੀਨਾ, ਚੇਤਰ ਦਾ ਮਹੀਨਾ ਪਾਣੀ ਪਾਉਂਦੀ ਆਂ ਮੈਂ ਬੂਟੇ ਨੂੰ, ਚੇਤਰ ਦਾ ਮਹੀਨਾ। ਹਾੜਾ ਵੇ ਕੀ ਆਖਾਂ ਤੈਨੂੰ, ਮੂੰਹ ਦੇ ਮਿੱਠੇ ਤੇ ਦਿਲ ਦੇ ਖੋਟੇ ਨੂੰ, ਹਾੜਾ ਵੇ ਕੀ ਆਖਾਂ, ਹਾੜਾ ਵੇ ਕੀ ਆਖਾਂ, ਮੂੰਹ ਦੇ ਮਿੱਠੇ ਤੇ ਦਿਲ ਦੇ ਖੋਟੇ ਨੂੰ, ਹਾੜਾ ਵੇ ਕੀ ਆਖਾਂ। ਚੇਤਰ ਦਾ ਮਹੀਨਾ ਪਾਣੀ ਪਾਉਂਦੀ ਸ਼ੱਕਰ ਗੰਦੀ ਨੂੰ, ਚੇਤਰ ਦਾ ਮਹੀਨਾ, ਚੇਤਰ ਦਾ ਮਹੀਨਾ ਪਾਣੀ ਪਾਵਾਂ ਸ਼ੱਕਰ ਗੰਦੀ ਨੂੰ, ਚੇਤਰ ਦਾ ਮਹੀਨਾ। ਦੁੱਖਾਂ ਵਿੱਚ ਪਾ ਗਿਆ ਮੈਨੂੰ ਨਿੱਕੀ ਜਿਹੀ ਜਿੰਦ ਨੂੰ, ਦੁੱਖਾਂ ਵਿੱਚ ਪਾ ਗਿਆ, ਦੁੱਖਾਂ ਵਿੱਚ ਪਾ ਗਿਆ ਮੈਨੂੰ ਨਿੱਕੀ ਜਿਹੀ ਜਿੰਦ ਨੂੰ, ਦੁੱਖਾਂ ਵਿੱਚ ਪਾ ਗਿਆ। ਚੇਤਰ ਦਾ ਮਹੀਨਾ ਮੈਂ ਖੜ੍ਹੀ ਹਾਂ ਦਹਿਲੀਜ਼ ਤੇ, ਚੇਤਰ ਦਾ ਮਹੀਨਾ, ਚੇਤਰ ਦਾ ਮਹੀਨਾ ਵੇ ਮੈਂ ਖੜ੍ਹੀ ਹਾਂ ਦਹਿਲੀਜ਼ ਤੇ, ਚੇਤਰ ਦਾ ਮਹੀਨਾ। ਮੋਟੇ ਮੋਟੇ ਹੰਝੂ ਮੇਰੀ ਰੇਸ਼ਮੀ ਕਮੀਜ਼ ਤੇ, ਮੋਟੇ ਮੋਟੇ ਹੰਝੂ, ਮੋਟੇ ਮੋਟੇ ਹੰਝੂ ਮੇਰੀ ਰੇਸ਼ਮੀ ਕਮੀਜ਼ ਤੇ, ਮੋਟੇ ਮੋਟੇ ਹੰਝੂ। ਚੇਤਰ ਦਾ ਮਹੀਨਾ ਦਾਣੇ ਭੱਠੀ ਤੋਂ ਪਨਾਉਂਦੀ ਆਂ, ਚੇਤਰ ਦਾ ਮਹੀਨਾ, ਚੇਤਰ ਦਾ ਮਹੀਨਾ ਦਾਣੇ ਭੱਠੀ ਤੋਂ ਪਨਾਉਂਦੀ ਆਂ, ਚੇਤਰ ਦਾ ਮਹੀਨਾ।
ਲੋਕਾਂ ਕੋਲੋਂ ਡਰਦੀ ਵੇ ਮੈਂ ਝੋਲੀ ਵੀ ਨਾ ਪਾਉਂਦੀਆਂ, ਲੋਕਾਂ ਕੋਲੋਂ ਡਰਦੀ, ਲੋਕਾਂ ਕੋਲੋਂ ਡਰਦੀ ਵੇ ਮੈਂ ਝੋਲੀ ਵੀ ਨਾ ਪਾਉਂਦੀਆਂ, ਲੋਕਾਂ ਕੋਲੋਂ ਡਰਦੀ। ਆੜਵੇ ਦਾ ਬੂਟਾ ਨੀ ਅਸਾਂ ਪਾਣੀ ਦੇ ਦੇ ਪਾਲਿਆ, ਆੜਵੇ ਦਾ ਬੂਟਾ, ਆੜਵੇ ਦਾ ਬੂਟਾ ਵੇ ਅਸਾਂ ਪਾਣੀ ਦੇ ਦੇ ਪਾਲਿਆ, ਆੜਵੇ ਦਾ ਬੂਟਾ। ਆਸ ਵਾਲਾ ਦੀਵਾ ਅਸਾਂ ਵਿਹੜੇ ਵਿੱਚ ਬਾਲਿਆ, ਆਸ ਵਾਲਾ ਦੀਵਾ, ਆਸ ਵਾਲਾ ਦੀਵਾ ਅਸਾਂ ਵਿਹੜੇ ਵਿੱਚ ਬਾਲਿਆ, ਆਸ ਵਾਲਾ ਦੀਵਾ।